ਰੋਲ ਅਦਾ ਕੀਤਾ ਸਾਡਾ ਵੀਰ ਰਮਨ ਬਾਈ ਆ, ਕਹਿੰਦੇ ਕੈਨੇਡਾ ਦੇ ਵਿੱਚ ਕੁਤਬਾ ਬਾਹਮਣੀਆਂ ਪਿੰਡ ਹੈ ਜਿਨ੍ਹਾਂ ਦਾ, ਤੇ ਨਾਲ ਵੀਰ ਆ ਸਾਡਾ ਗੋਗੀ ਹਰਦਾਸਪੁਰਾ, ਉਹਨਾਂ ਦਾ ਚੇਚੇ ਤੌਰ ਤੇ ਧੰਨਵਾਦ। ਰੇਡ ਪੈ ਗਈ ਮਲਕੀਤ ਦੀ ਤੇ ਬੋਲ।
ਲਓ ਕਹਿੰਦੇ ਧਮਤਾਨ ਸਾਹਿਬ ਦੀ ਧਰਤੀ ਦਾ ਗੱਭਰੂ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਤੇ ਭੂੰਦੜ ਵਾਲੇ ਅਮਨੇ ਨਾਲ ਕਹਿੰਦੇ ਚੱਲਦਾ ਹੋਇਆ ਮੁਕਾਬਲਾ, ਪਰ ਇਸ਼ਾਰਾ ਹੋ ਗਿਆ ਵੀ ਨੰਬਰ ਜਿਹੜਾ ਰੇਡਰ ਦੇ ਹਿੱਸੇ ਜਾ ਜੁੜਿਆ। ਆਹ ਨੌਜਵਾਨ ਦਾ ਸੂਰੇ ਵਾਲਾ ਪਿੰਡ ਹੈ, ਇੱਕ ਸੂਰੇ ਵਾਲਾ ਕਹਿੰਦੇ 40 ਮੁਕਤਿਆਂ ਦੀ ਧਰਤੀ ਤੇ ਹੈ, ਜਿੱਥੋਂ ਦਾ ਕਹਿੰਦੇ ਗਗਨ ਤਕੜਾ ਖੇਡਦਾ, ਪਰ ਕਹਿੰਦੇ ਹਰਿਆਣੇ ਕਾ ਸ਼ੋਰਾ ਆਓ ਸਾਹਮਣੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ ਤੇ ਨੰਬਰ ਰੇਡਰ ਦੇ ਹਿੱਸੇ ਜਾ ਜੁੜਿਆ। ਬੜਾ ਵਧੀਆ ਮੁਕਾਬਲਾ ਹੈ, ਬੜੇ ਵਧੀਆ ਪ੍ਰਬੰਧ ਹੈ। ਜੱਗਾ USA ਵਾਲਾ ਸਾਡਾ ਵੀਰ ਅਮਰੀਕਾ ਤੋਂ ਅੱਜ ਦੇ ਮੇਲੇ ਦਾ ਆਨੰਦ ਮਾਣਦਾ ਹੈ। ਜੱਗੇ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਕਰਦੇ ਹਾਂ। ਬੜਾ ਜ਼ੋਰ ਲਾਇਆ, ਬੜੀ ਮਿਹਨਤ ਕੀਤੀ ਹੈ ਵੀ ਸਾਡੇ ਪਿੰਡ ਦਾ ਮੇਲਾ ਟੌਪ ਦਾ ਹੋ ਜਾਵੇ। ਟੌਪ ਦੀਆਂ ਟੀਮਾਂ ਬਣਾਉਣ ਦੇ ਲਈ ਜੱਗਾ ਬੀਲਾ USA ਤੋਂ ਸਾਡਾ ਵੀਰ ਬਹੁਤ ਵੱਡੇ ਰੋਲ ਨੇ, ਬਹੁਤ ਵੱਡੇ ਯੋਗਦਾਨ ਨੇ। ਅਗਲੇ ਮੈਚ ਦੀਆਂ ਟੀਮਾਂ ਨੂੰ ਬੇਨਤੀ ਕਰਦੇ ਆ ਵੀ ਭਰਾ ਬਣ ਕੇ
ਅਗਲੇ ਮੈਚ ਦੀਆਂ ਟੀਮਾਂ ਕੁਤਬਾ ਤੇ ਕੌਂਕੇ, ਇਹ ਟੀਮਾਂ ਮੈਦਾਨ ਦੇ ਵਿੱਚ ਆ ਜਾਣ। ਜਤਿੰਦਰ ਜੌਲ ਕੈਨੇਡਾ, ਜਤਿੰਦਰ ਧਾਲੀਵਾਲ ਵੀਰ ਆ ਸਾਡਾ ਕੈਨੇਡਾ ਤੋਂ, ਬਹੁਤ ਵੱਡੇ ਪਿਆਰ ਦੋਵਾਂ ਵੀਰਾਂ ਲਈ ਪੁੱਜਦੇ ਕਰਦੇ, ਬਹੁਤ ਧੰਨਵਾਦ ਹੈ। ਧਮਤਾਨ ਸਾਹਿਬ ਦੀ ਧਰਤੀ ਹੈ, ਮਲਕੀਤ ਦੀ ਪਾਈ ਹੋਈ ਰੇਡ, ਇੱਕ ਕੰਨੀ ਤੇ ਲਾਟੋ ਵਾਲਾ, ਨਾਲ ਕਹਿੰਦੇ ਅਮਨਾ ਭੁੰਦੜ। ਆਓ ਸਾਹਮਣੇ ਆ ਮੁੰਡੇ ਵਿੱਚ ਵੀ ਕਹਿੰਦੇ ਬਾਹਲੀ ਨਿਮਰਤਾ ਹੈ। ਆਓ ਨੰਬਰ ਸਾਹਮਣੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਇਹਦਾ ਗੁਰੂਸਰ ਪਿੰਡ ਹੈ ਸਰਾਵਾਂ ਦੇ ਲਾਗੇ, ਪਿੱਥੋਂ ਵਾਲੇ ਸ਼ੀਰੇ ਦਾ ਯਾਰ ਸੁਖਵੀਰ ਸਰਾਵਾਂ ਦਾ ਵੱਡਾ ਮੱਲ ਹੈ ਮੇਰੇ ਮਿੱਤਰੋ, ਉਸੇ ਇਲਾਕੇ ਦਾ ਖਿਡਾਰੀ ਕਹਿੰਦੇ ਕਬੱਡੀ ਪਾਉਣ ਲਈ ਵਧਿਆ ਹੋਇਆ। ਉਧਰ ਰੇਡਾਂ ਖੁੱਲੀਆਂ ਮੇਰੇ ਮਿੱਤਰੋ ਪ੍ਰਬੰਧਕ ਕਮੇਟੀ ਵੱਲੋਂ, ਨਾ ਕਿ ਤੀਜੀ ਰੇਡ ਬੰਦ ਹੈ। ਜਿਹਦੇ ਪੱਟਾਂ ਵਿੱਚ ਦਮ ਹੋਇਆ ਮਨੀ ਜਿੰਨੀਆਂ ਮਰਜ਼ੀ ਪਾ ਲਵੇ, ਜਿਹਦੇ ਪੱਟਾਂ ਵਿੱਚ ਦਮ ਹੋਇਆ ਜਿੰਨੀਆਂ ਮਰਜ਼ੀ ਪਾ ਲਵੇ। ਉਧਰ ਰੇਡ ਪੈ ਗਈ ਸਾਡੇ ਖੇਡ ਮੈਦਾਨ ਸੱਤੀ ਜੜਗੜੀ ਵਾਲਾ।
ਲਓ ਸੱਤੀ ਜਰਗੜੀ ਵਾਲਾ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਆਇਆ। ਉਧਰ ਜਤਿੰਦਰ ਢਾਲੀਵਾਲ ਕੈਨੇਡਾ ਤੋਂ, ਉਸ ਵੀਰ ਦੇ ਵੱਲੋਂ ਬਹੁਤ ਵੱਡਾ ਮਾਣ ਸਤਿਕਾਰ ਇਹਨਾਂ ਬੋਲਾਂ ਦੇ ਲਈ ਆਇਆ, ਉਸ ਭਰਾ ਦਾ ਵੀ ਧੰਨਵਾਦ ਕਰਦੇ ਆ। ਲਓ ਜਰਗੜੀ ਵਾਲਾ ਸੱਤੀ, ਕੱਦ ਛੋਟਾ ਹੈ, ਆ ਕਹਿੰਦੇ ਮੁੰਡੇ ਨੇ ਬਹੁਤ ਵੱਡਾ ਕਮਾ ਲਿਆ, ਟੌਪ ਦੀਆਂ ਰੇਡਾਂ ਪਾਉਂਦਾ, ਪਰ ਚਾਰ ਜਾਫੀ ਦੁਨੀਆ ਦੇ ਮੰਨੇ ਪਰਮੰਨੇ। ਇੱਕ ਪਾਸੇ ਜੱਟ ਲਾਟੋਂ ਵਾਲਾ ਖੜਾ ਹੈ, ਅਮਨਾ ਭੂੰਦੜ ਵਾਲਾ, ਤੇ ਵਿਚਕਾਰ ਕਹਿੰਦੇ ਕੀਪਾ ਭੂੰਦੜ ਵਾਲਾ। ਆਹ ਗੱਭਰੂ ਦਾ ਗੁੱਟ ਫੜਨਾ ਵੀ ਦੁਨੀਆ ਦੇ ਵਿੱਚ ਮਸ਼ਹੂਰ। ਆਓ ਪੈਂਦੀ ਰੇਡ, ਲੱਗਦਾ ਜ਼ੋਰ ਹਰਜੀ ਪਾਸੇ। ਆਓ ਕਹਿੰਦੇ ਪੁਰਾਣੇ ਰੰਗਾਂ 'ਚ ਆ ਗਿਆ।
ਲੱਗਦਾ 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 ਲੱਗਦਾ, ਕਮਾਲ ਹੋ ਗਈ ਮੇਰੇ ਮਿੱਤਰੋ, ਤਾੜੀਆਂ ਮਾਰ ਦਿਓ ਗੁੱਟ ਦੇ ਪੀਰ ਲਈ। ਆਓ ਕੌਡੀ ਵਿੱਚ ਮਿੱਤਰੋ ਕਮਾਲ ਹੋਈ ਜਾਂਦੀ ਆ ਤੇ ਕੌਡੀ ਉੱਤੇ ਦੁਨੀਆ ਦਿਆਲ ਹੋਈ ਜਾਂਦੀ ਹੈ। ਖੇਡ ਕਬੱਡੀ ਵੱਡੀ ਹੈ ਮੇਰੇ ਮਿੱਤਰੋ, ਇੱਕ ਚੋਟੀ ਦਾ ਇੱਕ ਸਿਰੇ ਦਾ ਮੈਚ ਚੱਲ ਰਿਹਾ ਹੈ। ਪੀਟਲ ਵਾਲਿਆ ਤਿਆਰੀ ਫੜ ਚਮਕੌਰ ਸਿਆਂ, ਉਹ ਪੰਜ ਬਰਾਬਰ ਕੱਢਣਾ ਕਿ ਨਹੀਂ ਇਹ ਸਮਾਂ ਦੱਸੂਗਾ, ਇਹ ਸਮਾਂ ਦੱਸੂਗਾ। ਆਹ ਬੱਲੇ ਬੱਲੇ ਹੁੰਦੀ ਹੋਈ ਮਾਰੀ ਜਦੋਂ ਛਾਲ, ਫੈਸਲਾ ਹੋ ਗਿਆ ਨੰਬਰ ਧਾਵੀ ਦਾ। ਅਗਲੇ ਮੈਚ ਲਈ ਕੁਤਬਾ ਤੇ ਕੌਂਕੇ ਇਹ ਗਰਾਊਂਡ ਦੇ ਵਿੱਚ ਆ ਜਾਣ। ਸੰਧੂ।
ਕੁਤਬਾ ਤੇ ਕੌਂਕੇ ਟੀਮਾਂ ਨੂੰ ਬੇਨਤੀ ਹੈ ਵੀ ਟੀਮਾਂ ਨਜ਼ਰ ਨਹੀਂ ਆ ਰਹੀਆਂ। ਕੁਤਬਾ ਤੇ ਕੌਂਕੇ ਟੀਮਾਂ ਜਲਦੀ ਖੇਡ ਮੈਦਾਨ ਦੇ ਲਾਗੇ ਆ ਜਾਣ। ਕੁਤਬਾ ਤੇ ਕੌਂਕੇ ਮੇਲਾ ਕਹਿੰਦੇ ਭਰ ਜੋਬਨ ਤੇ ਚੱਲਦਾ, ਠਾਠਾਂ ਮਾਰਦਾ ਇਕੱਠ ਹੈ, ਵੱਡੀ ਸਕਰੀਨ ਲੱਗੀ ਹੋਈ ਹੈ। www.kabaddi123live ਮਨੀ ਕਾਤਰੋਂ ਵਾਲੇ ਵੀਰ ਦਾ ਵਿਸ਼ੇਸ਼ ਤੌਰ ਤੇ ਧੰਨਵਾਦ ਹੈ। ਦੋ ਸਾਈਟਾਂ ਹੋਰ ਲੱਗੀਆਂ, ਇੱਕ ਕਬੱਡੀ 13-13, ਇੱਕ ਵੀਰ ਦਾ ਨਾਂ ਨਹੀਂ ਮਾਲੂਮ। ਆਓ ਸਾਹਮਣੇ ਸੁਖਵੀਰ ਨੇ ਕਬੱਡੀ ਪਾਤੀ ਹੈ, ਮੁੰਡਾ ਫਰੀਦਕੋਟ ਹੀ ਹੈ ਕਿ ਮੁੰਡਿਆ ਵੇ ਮੁੰਡਿਆ ਫਰੀਦਕੋਟ ਹੀ ਹੈ, ਤੇਰੇ ਬੁੱਲਾਂ ਤੇ ਸ਼ਰਾਰਤ ਨੱਚਦੀ ਹੈ, ਤੇਰੇ ਬੁੱਲਾਂ ਤੇ ਸ਼ਰਾਰਤ ਹੱਸਦੀ ਹੈ। ਇਹ ਮੁੰਡਾ ਵੀ ਇਸ ਸਾਲ ਕੈਨੇਡਾ ਖੇਡਿਆ, ਪਰ ਕਿਉੜਕ ਦੀ ਧਰਤੀ ਦੇ ਗੱਭਰੂ ਨਾਲ ਕਰ ਮੁਕਾਬਲਾ ਹੈ। ਗੁਰੂ ਸਰੀਆ ਸੁਖਵੀਰ ਤਕੜਾ ਨੰਬਰ ਆਪਣੀ ਟੀਮ ਦੇ ਲਈ ਜੋੜਨ ਦੇ ਵਿੱਚ ਕਾਮਯਾਬ ਹੋ ਗਿਆ ਹੈ। ਅਗਲੀ ਰੇਡ ਸੱਤੀ ਤੁਰ ਪਿਆ, ਸੱਤੀ ਤੁਰ ਪਿਆ, ਸੱਤੀ ਅੱਠੀ ਨੌਕਾ ਦੈਲਾ। ਕਈ ਉਹਦੇ ਸ਼ੌਕੀਨ ਹੈ, ਪਰ ਇਹ ਖੇਡ ਕਬੱਡੀ ਦਾ ਸ਼ੌਕੀਨ ਹੈ। ਜਿਹੜੇ ਚਾਰ ਚਫੇਰੇ ਖੜੇ ਆ ਬੈਠੇ ਆ, ਉਹ ਕਬੱਡੀ ਨੂੰ ਬੜਾ ਮੂੰਹੀ ਪਿਆਰ ਕਰਦੇ ਆ। ਲਓ ਜਰਗੜੀ ਵਾਲੇ ਸੱਤੀ ਦੀ ਰੇਡ ਪੈ ਰਹੀ ਹੈ। ਭੂੰਦੜ ਦੇ ਚਾਰ ਜਾਫੀ ਤਿਆਰ ਬਰ ਤਿਆਰ ਨੇ, ਕੈਮਰੇ ਫੋਕਸ ਨੇ, ਟੌਪ ਦਾ ਟੂਰਨਾਮੈਂਟ ਚੱਲ ਰਿਹਾ ਹੈ, ਵੱਡੇ ਮੇਲਿਆਂ ਦੇ ਵਿੱਚ ਨਾਮ। ਆਓ ਬੜੀ ਚੜ੍ਹਾਈ ਹੈ। ਲਓ ਦੋ ਗੱਭਰੂਆਂ ਦੇ ਦਰਮਿਆਨ ਪਿਆ ਹੋਇਆ ਪੰਗਾ, ਜੱਟ ਲਾਟੋਂ ਵਾਲਾ ਕਿ ਮਾਲ ਮਾੜਿਆਂ ਦਾ ਤਕੜੇ ਲੈ ਜਾਂਦੇ, ਮੁੱਢ ਮੁੱਢ ਤੋਂ ਏ ਦਸਤੂਰ ਮੀਆਂ, ਪਾਣੀ ਉਛਲਦੇ ਝਨਾ ਦੇ ਨਾਲ ਛੱਲਾਂ, ਧੱਕੇ ਮਾਰਦੇ ਰੋੜ ਦੇ ਦੂਰ ਮੀਆਂ, ਬਾਤਾ ਪਾਵੇ ਕਬੱਡੀ ਦੀਆਂ ਸੁਖਰਾਜ ਰੋਡੇ, ਜਿਹੜੀ ਦਰਸ਼ਕਾਂ ਨੂੰ ਚੜ੍ਹਦੀ ਸਰੂਰ ਮੀਆਂ, ਜਿਹੜੀ ਦਰਸ਼ਕਾਂ ਨੂੰ ਚੜ੍ਹਦੀ ਸਰੂਰ ਮੀਆਂ। ਜਿੱਥੇ ਵੀ ਕਬੱਡੀ ਖੇਡੀ ਜਾਂਦੀ ਹੈ ਵੱਡੇ ਇਕੱਠ ਜੁੜਦੇ ਆ। ਲਓ ਸੂਰੇ ਵਾਲੀ ਦੀ ਰੇਡ, ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ।
ਤਕੜਾ ਨੰਬਰ ਉਧਰ ਜੱਗਾ USA ਤੇ ਬਾਈ ਜੂਪਾ USA। ਕਹਿੰਦੇ ਭੂੰਦੜ ਵਾਲਾ ਅਮਨਾ ਜੱਫਾ ਲਾਵੇਗਾ, ਕੀਪਾ ਭੂੰਦੜ ਜੱਫਾ ਲਾਵੇਗਾ ਤੇ 1000 ਦੇ ਵੱਡੇ ਮਾਨ ਸਨਮਾਨ ਹੋਣਗੇ। ਮੇਰੀ ਬੇਨਤੀ ਹੈ ਕੁਤਬਾ ਤੇ ਕਹੋਗੇ ਇਹ ਟੀਮਾਂ ਮੈਦਾਨ ਦੇ ਵਿੱਚ ਆ ਜਾਣ। ਆਓ ਭੂੰਦੜ ਵਾਲਾ ਜੱਗੀ ਨਾਲ ਜੋੜੀ ਪ੍ਰਸਿੱਧ ਰਹੀ ਹੈ, ਇਧਰ ਅਮਨਾ ਭੂੰਦੜ ਵਾਲਾ ਮੇਰੇ ਮਿੱਤਰੋ। ਆਓ ਬਾਜ ਵਾਲੀ ਝਪਟ ਮਾਰ ਕੇ ਕੈਂਚੀ ਲਾਉਂਦਾ ਭਾਰੀ। ਆਹ ਸਿਰ ਕੱਢ ਜਾਫੀ ਨੂੰ ਦੁਨੀਆ ਜਾਣਦੀ ਸਾਰੀ, ਉਹ ਸਿਰ ਕੱਢ ਜਾਫੀ ਨੂੰ ਦੁਨੀਆ ਜਾਣਦੀ ਸਾਰੀ। ਬਹੁਤ ਤਗੜਾ ਮੈਚ ਅੱਜ ਦੇ ਦਿਨ ਦਾ। 20 ਟੀਮਾਂ ਨੇ ਪ੍ਰੀਤ 19 ਮੁਕਾਬਲੇ ਖੇਡੇ ਜਾਣੇ ਆ ਫਾਈਨਲ ਤੱਕ, ਪਟਾਕੇ ਪੈਣਗੇ, ਧਰਤੀ ਬੀਲੇ ਦੀ ਹੈ, ਥਾੜ ਥਾੜ ਹੋਣੀ ਅੱਜ ਦੇ ਮੇਲੇ ਲਈ। ਵੱਡਾ ਮਾਣ ਹੈ ਮੇਰੇ ਮਿੱਤਰੋ। ਰਮਨ ਬਾਈ ਕੈਨੇਡਾ ਵਾਲਾ, ਕੁਤਬਾ ਬਾਹਮਣੀਆ ਪਿੰਡ ਹੈ ਸਾਡੇ ਵੀਰ ਦਾ, ਵੱਡੇ ਰੋਲ ਨੇ ਅੱਜ ਦੇ ਮੇਲੇ ਲਈ। ਮੇਰੀ ਬੇਨਤੀ ਹੈ ਕੁਤਬਾ ਤੇ ਕੌਂਕੇ ਇਹ ਟੀਮਾਂ ਮੈਦਾਨ ਦੇ ਵਿੱਚ ਆ ਜਾਣ। ਕੁਤਬਾ ਤੇ ਕੌਂਕੇ, ਕਾਸ਼ੀਪੁਰ ਤੇ ਭਦੌੜ, ਦੜਬਾ ਤੇ ਬਰਨਾਲਾ, ਨਾਲ ਗਲੋਟੀ ਤੇ ਅਠੂਰ, ਮਹਿਲ ਕਲਾਂ ਤੇ ਹਿੰਮਤਪੁਰਾ, ਅਰਸ਼ੀਨ ਤੇ ਕੋਟ ਭਾਈ ਸੁਰਖਪੁਰ ਤੇ ਛੀਨੀਵਾਲ, ਇਹ ਟੀਮਾਂ ਤਿਆਰ ਰਹਿਣਗੀਆਂ। ਰੇਡ ਪੈ ਗਈ ਤੇ ਸਗਰਾਜ ਗੱਲ ਕਰਦਾ ਹੋਇਆ।
ਲਓ ਜਰਗੜੀ ਵਾਲਾ ਕਹਿੰਦੇ ਸੱਤੀ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਣ ਦੇ ਲਈ ਵਾਧਾ ਹੈ। ਚਾਰ ਜਾਫੀ ਭੂੰਦੜ ਵਾਲੇ ਤਿਆਰ ਬਰ ਤਿਆਰ ਹੈ, ਪੱਟਾਂ ਤੇ ਥਾਪੀਆਂ। ਲਓ ਕੀਪਾ ਕੋਸ਼ਿਸ਼ ਕਰਦਾ ਹੋਇਆ, ਪਰ ਨੰਬਰ ਕਹਿੰਦੇ ਸੱਤੀ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਇਧਰ ਕੌਂਕਿਆਂ ਦੀ ਟੀਮ ਆ ਰਹੀ ਹੈ, ਕੁਤਬੇ ਦੀ ਟੀਮ ਨੂੰ ਬੇਨਤੀ ਕਰਦੇ ਹੈ। ਅਮਨਾ ਕੌਂਕਿਆਂ ਵਾਲਾ ਪੁੱਜ ਗਿਆ, ਪਰ ਸੂਰੇ ਵਾਲੀ ਹੈ ਕਹਿੰਦੇ ਸੁੱਚਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ। ਚਾਰ ਜਾਫੀ ਤਿਆਰ ਬਰ ਤਿਆਰ, ਪੱਟਾਂ ਤੇ ਥਾਪੀਆਂ ਵੱਜਦੀਆਂ, ਆਓ ਧੌਲਾਂ ਤੇ ਧੱਫੇ ਵੱਜਦੇ ਆ, ਪਰ ਸੁੱਚਾ ਕਹਿੰਦੇ ਵਾਟਾਂ ਵੜਦਾ ਤੁਰਿਆ ਆਉਂਦਾ ਹੈ। ਲਓ ਤਕੜਾ ਨੰਬਰ ਇਸ ਗੱਭਰੂ ਨੇ ਆਪਣੀ ਟੀਮ ਦੇ ਲਈ ਜੋੜ ਦਿੱਤਾ ਹੈ। ਮਲਕੀਤ ਜਿੱਥੋਂ ਦਾ ਸੁਨੀਲ ਵੀ ਤਕੜਾ ਖੇਡਦਾ ਹੈ, ਧਮਤਾਨ ਸਾਹਿਬ ਦੀ ਧਰਤੀ ਦਾ ਗੱਭਰੂ, ਗੋਰਾ ਨਿਸ਼ੋ ਰੰਗ, ਕਾਲੇ ਰੰਗ ਦੀ ਨਿੱਕਰ ਪਾਈ ਹੋਈ ਹੈ। ਭੂੰਦੜ ਵਾਲੇ ਚਾਰ ਨੇ ਚਾਰੇ ਤਿਆਰ ਬਰ ਤਿਆਰ, ਪੱਟਾਂ ਤੇ ਥਾਪੀਆਂ ਵੱਜ ਰਹੀਆਂ, ਕੌਣ ਬੱਲੇ ਬੱਲੇ ਕਰਾਵੇਗਾ? ਫੜਿਆ ਗਿੱਟਾ ਵੱਜਦਾ ਪੰਪ ਹਰਜੀ ਪਾਸੇ, ਆਓ ਬਾ ਓਏ ਗੱਭਰੂ ਹੈ ਨਹੀਂ ਉਹ ਰੀਸਾਂ, ਤਕੜਾ ਨੰਬਰ ਇਸ ਗੱਭਰੂ ਨੇ ਜੋੜ ਦਿੱਤਾ ਹੈ। ਸੁਖਵੀਰ ਦੀ ਰੇਡ ਤੇ ਬੂਟਾ ਵੀਰ ਗੱਲ ਕਰਦਾ ਹੋਇਆ।
ਆਓ ਕਹਿੰਦੇ ਸੁਖਬੀਰ ਕਬੱਡੀ ਪਾ ਰਿਹਾ ਹੈ, ਗੁਰੂ ਸਰ ਦੀ ਧਰਤੀ ਹੈ। ਚਾਰ ਮੱਲ ਨੇ ਪੀਟਲ ਪਿੰਡ ਵਾਲੇ, ਕੌਣ ਲਾਵੇਗਾ ਜੱਫਾ, ਕੌਣ ਕਰਾਵੇਗਾ ਬੱਲੇ ਬੱਲੇ, ਗੱਲਾਂ ਵੱਖਰੀਆਂ ਨੇ ਅੱਜ ਦੇ ਮੇਲੇ ਦੀਆਂ। ਆਓ ਗੁੱਟ ਫੜ ਕੋਸ਼ਿਸ਼ ਕਰਦਾ ਨੰਬਰ ਲੈਣ ਦੀ, ਪਰ ਨੌਜਵਾਨ ਧਾਵੀ ਇੱਕ ਸਿਰੇ ਦਾ ਨੰਬਰ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਇਧਰਲੇ ਬੰਨੇ ਕਹਿੰਦੇ ਛੋਟਾ ਕੱਦ ਹੈ, ਪਰ ਕਹਿੰਦੇ ਰੁਤਬਾ ਬਹੁਤ ਵੱਡਾ ਇਸ ਖਿਡਾਰੀ ਦਾ ਖੇਡ ਕਬੱਡੀ ਦੀ ਦੁਨੀਆ ਦੇ ਵਿੱਚ। ਸੱਤੀ ਜੜਗੜੀ ਵਾਲਾ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਰੰਗਲੇ ਪੰਜਾਬ ਦੀ ਰੰਗਲੀ ਖੇਡ ਖੇਡੀ ਜਾ ਰਹੀ ਹੈ। ਇਹ ਧਰਤੀ ਦੇਸ਼ ਪੰਜਾਬ ਦੀ, ਜਿੱਥੇ ਪੈਦਾ ਹੋਇਆ ਨਾਨਕ ਪੀਰ, ਜਿੱਥੇ ਵੈਰੀਆਂ ਦੇ ਸਿਰ ਵੱਢਦੀ ਕਿ ਯੋਧਿਆਂ ਦੀ ਸ਼ਮਸ਼ੀਰ, ਜਿੱਥੇ ਭੈਣਾਂ ਸੁੱਖਾਂ ਮੰਗਦੀਆਂ ਕਿ ਜੁਗ ਜੁਗ ਜੀਵਨ ਵੀਰ, ਜਿੱਥੇ ਲੱਛ ਲੱਛ ਕਰਨ ਜਵਾਨੀਆਂ ਤੇ ਬੂਟਿਆ ਉੜ ਜੂ ਉੜ ਜੂ ਕਰਨ ਸਰੀਰ। ਇਹ ਪੰਜਾਬ ਦੀ ਧਰਤੀ ਹੈ। ਭੂੰਦੜ ਵਾਲਾ ਕੀਪਾ ਗੁੱਟ ਦਾ ਫੜਾਕ।
ਏ ਕਬੱਡੀ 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 ਕਬੱਡੀ, ਪੁਰਾਣੇ ਰੰਗਾਂ 'ਚ, ਪੁਰਾਣੇ ਰੰਗਾਂ 'ਚ, ਪੁਰਾਣੇ ਰੰਗਾਂ 'ਚ।
ਹੈਲੋ, ਸਾਡੇ ਦਰਮਿਆਨ ਇਕਬਾਲ ਸਿੰਘ ਜੀ ਝੁੰਦਾ, ਸਾਡੇ ਦਰਮਿਆਨ ਸ਼੍ਰੋਮਣੀ ਅਕਾਲੀ ਦਲ ਦੇ ਲੀਡਰ ਸਾਹਿਬਾਨ ਇਕਬਾਲ ਸਿੰਘ ਜੀ ਝੁੰਦਾ, ਉਹਨਾਂ ਨਾਲ ਜਗਰੂਪ ਸਿੰਘ ਜੀ Sidhu ਤੇ ਨਾਲ ਬੇਅੰਤ ਕੌਰ ਜੀ ਖਹਿਰਾ, ਨਾਲ ਨਾਥ ਸਿੰਘ ਜੀ ਸਰਪੰਚ ਹਮੀਦੀ ਹਲਕਾ ਇੰਚਾਰਜ ਤੇ ਉਹਨਾਂ ਦੇ ਸਾਥੀ ਸਾਹਿਬਾਨ।
ਆਓ ਪਰ ਉਧਰ
ਬਹੁਤ ਬਹੁਤ ਧੰਨਵਾਦ ਜੀ ਇਕਬਾਲ ਸਿੰਘ ਜੀ ਝੁੰਦਾ, ਉਹਨਾਂ ਦੇ ਨਾਲ ਸਮੁੱਚੀ ਲੀਡਰਸ਼ਿਪ ਬੇਅੰਤ ਕੌਰ ਜੀ ਖਹਿਰਾ, ਨਾਥ ਸਿੰਘ ਜੀ ਸਰਪੰਚ ਤੇ ਸਮੁੱਚੀ ਲੀਡਰਸ਼ਿਪ ਅਕਾਲੀ ਦਲ ਦੇ ਪਹੁੰਚੇ ਨੇ। ਉਹਨਾਂ ਦਾ ਇੱਥੇ ਪਹੁੰਚਣ ਦੇ ਕਮੇਟੀ ਵੱਲੋਂ ਤੇ ਸਮੂਹ ਪ੍ਰਬੰਧਕ ਮੈਂਬਰਾਂ ਵੱਲੋਂ, ਨਗਰ ਨਿਵਾਸੀਆਂ ਵੱਲੋਂ ਧੰਨਵਾਦ ਕੀਤਾ ਜਾਂਦਾ। ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਧੰਨਵਾਦ ਆ।
ਬਹੁਤ ਬਹੁਤ ਧੰਨਵਾਦ। ਸਾਡਾ ਵੀਰ ਆ ਜੱਗਾ ਬੀਲਾ USA, Jagroop Majhail USA, ਬਹੁਤ ਵੱਡੇ ਪਿਆਰ ਇਹਨਾਂ ਬੋਲਾਂ ਲਈ ਪੁੱਜਦੇ ਕਰਦੇ ਆ।
ਲੈ ਵੀ ਬੂਟੇ ਵੀਰ, ਕੌਂਕਿਆਂ ਦੀ ਟੀਮ ਆ ਗਈ ਆ। ਕੁਤਬੇ ਨੂੰ ਬੇਨਤੀ ਕਰਦੇ ਆ ਵੀ ਜਲਦੀ ਲਾਗੇ ਆ ਜਾਣ। ਲਓ ਸੁਖਵੀਰ ਦੀ ਰੇਡ ਪੈ ਰਹੀ ਆ, ਮੁੰਡਾ ਗੁਰੂ ਸਰੀਆ ਕਿ ਦੇਣ ਵਾਲਾ ਦਾਤਾ ਕਦੇ ਕਿਸੇ ਤੇ ਨਹੀਂ ਸੜੀਦਾ, ਉਹਨੇ ਜੋ ਦਿੱਤਾ ਸ਼ੁਕਰਾਨਾ ਉਹਦਾ ਕਰੀਦਾ। ਇਹ ਸੁੱਖੀ ਲੋਪ ਉਹ ਬੰਦਾ ਵਾਧਾ ਨਹੀਂ ਅੱਗੇ, ਵਿੱਚੋਂ ਵਿੱਚ ਜਿਹੜਾ ਬੈਠਾ ਘੋਲੀ ਜਾਵੇ ਜ਼ਹਿਰ। ਛੱਡੀ ਦਾ ਨਹੀਂ ਦਿਲ ਮਿਲ ਜਾਂਦੀ ਹੈ ਤਰੱਕੀ, ਜੇ ਮਿਲ ਜੇ ਤਰੱਕੀ ਫਿਰ ਛੱਡੀ ਦੇ ਨਹੀਂ ਪੈਰ, ਜੇ ਮਿਲ ਜੇ ਤਰੱਕੀ ਫਿਰ ਛੱਡੀ ਦੇ ਨਹੀਂ ਪੈਰ। ਬੀਲੇ ਪਿੰਡ ਦਾ ਖੇਡ ਮੈਦਾਨ ਹੈ ਬਾਬਾ ਬੁੱਢਾ ਜੀ ਖੇਡ ਸਟੇਡੀਅਮ, ਜਿਹੜੇ ਬਰਨਾਲੇ ਦੇ ਵਿੱਚ ਰੌਣਕਾਂ ਲੱਗੀਆਂ ਹੋਈਆਂ। ਅਗਲੀ ਕਬੱਡੀ ਪਾਉਣ ਦੇ ਲਈ ਸੱਤੀ ਜਰਗੜੀ ਪਿੰਡ ਵਾਲਾ ਤਿਆਰ ਬਰ ਤਿਆਰ। ਚਾਰਾਂ ਦੇ ਵਿੱਚੋਂ ਕਿਸ ਗੱਭਰੂ ਨਾਲ ਮੁਕਾਬਲਾ ਹੋਵੇਗਾ ਇਹ ਤੇ ਆਉਣ ਵਾਲਾ ਸਮਾਂ ਦੱਸੇਗਾ। ਪੱਟਾਂ ਤੇ ਥਾਪੀਆਂ ਵੱਜਦੀਆਂ। ਲੈ ਵੀ ਬੂਟੇ ਵੀਰ, ਕਰੀ ਗੱਲ ਇਸ ਗੱਭਰੂ ਦੀ।
ਲਓ ਸਾਹਮਣੇ ਮੇਰੇ ਮਿੱਤਰੋ, ਅੱਜ ਦੇ ਮੇਲੇ ਦੇ ਕਹਿੰਦੇ ਦਬੁਰਜੀ ਵਾਲਾ ਦੀਪ ਵੀ ਆਇਆ ਹੋਇਆ, ਜਿਹੜਾ ਕੱਲ ਟਰੈਕਟਰ ਦਾ ਜੇਤੂ ਰਿਹਾ ਮੇਰੇ ਮਿੱਤਰੋ। ਦੁਨੀਆ ਦੇ ਵੱਡੇ ਵੱਡੇ ਮੱਲ। ਇਹਦੇ ਨਾਲ ਮੈਚ ਸਮਾਪਤ ਹੈ। ਚੱਲਦੇ ਮੈਚ ਚੋਂ ਭੂੰਦੜ ਵਾਲੇ ਮੱਲ ਬਾਜੀ ਮਾਰ ਗਏ ਆ। ਆਹ ਮੈਚ ਕੁਤਬਾ ਤੇ ਕੌਂਕੇ, ਅਗਲਾ ਮੈਚ ਕਾਸ਼ੀਪੁਰ ਤੇ ਭਦੌੜ। ਇਹ ਟੀਮਾਂ ਤਿਆਰੀ ਕਰਕੇ ਗਰਾਊਂਡ ਦੇ ਲਾਗੇ ਆ ਜਾਣਾ। ਕਾਸ਼ੀਪੁਰ ਤੇ ਭਦੌੜ, ਦੜਬਾ ਤੇ ਬਰਨਾਲਾ।